ਲੋਕ ਹਿੱਤਾਂ ਦਾ ਰਾਖਾ ਹਰਭਜਨ ਬੋਨਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਪੰਚ ਹਰਭਜਨ ਬੋਨਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕ ਹਿੱਤਾਂ ਦਾ ਰਾਖਾ ਹਰਭਜਨ ਬੋਨਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੰਨਵਾਦ ਜੀ। ਸਰਪੰਚ ਹਰਭਜਨ ਸਿੰਘ ਬੋਨਾ, ਜਿਨ੍ਹਾਂ ਨੂੰ ਅੱਜ ਸਵੇਰੇ ਕਸਟਡੀ 'ਚ ਲੈ ਲਿਆ ਸੀ ਪੁਲਿਸ ਨੇ ਤੇ ਸੀਆਈਏ ਸਟਾਫ ਦੇ ਵਿੱਚ ਇੱਥੇ ਰੱਖਿਆ ਗਿਆ ਤਿੰਨ ਚਾਰ ਘੰਟੇ। ਸੋ ਹੁਣ ਜਦੋਂ ਦਬਾਅ ਵਧਿਆ ਪਿੰਡ ਵਾਸੀਆਂ ਦਾ ਤੇ ਕਾਲੇ ਪਾਣੀ ਦੇ ਮੋਰਚੇ ਦਾ, ਲੱਖਾ ਸਿਧਾਣਾ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਪੰਜ ਵਜੇ ਉਹ ਮੋਗੇ ਪਹੁੰਚ ਰਹੇ ਆ, ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਨੂੰ ਰਿਲੀਜ਼ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਲੈਣ ਵਾਸਤੇ ਇੱਥੇ ਆਏ ਹਾਂ ਸੀਆਈਏ ਸਟਾਫ ਦੇ ਵਿੱਚ। ਸੋ ਲੜਾਈ ਬਿਲਕੁਲ ਜਾਇਜ਼ ਲੜੀ ਜਾ ਰਹੀ ਸੀ। ਸਿਰਫ ਤੇ ਸਿਰਫ ਇਹ ਸਰਕਾਰਾਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੀਆਂ ਕਿ ਕੋਈ ਸਾਡੇ ਖਿਲਾਫ ਬੋਲੇ ਤੇ ਆਪਣੇ ਹਿੱਤਾਂ ਲਈ ਲੜੇ। ਸੋ ਸਰਪੰਚ ਹਰਭਜਨ ਬੋਨਾ ਹਮੇਸ਼ਾ ਤੋਂ ਲੋਕਾਂ ਦੇ ਹਿੱਤਾਂ ਲਈ ਲੜਦਾ ਆਇਆ। ਇਹ ਪਹਿਲੀ ਵਾਰ ਸੀ ਕਿ ਉਹ ਆਪਣੇ ਹਿੱਤ ਲਈ ਲੜਿਆ। ਆਪਣਾ ਹਿੱਤ ਵੀ ਇਹਦੇ ਵਿੱਚ ਨਹੀਂ ਸੀ, ਕਿਉਂਕਿ ਹੋਰ ਵੀ ਹਜ਼ਾਰਾਂ ਲੋਕ ਆ ਜਿਹੜੇ ਆਪਣੇ ਜਾਤੀ ਸਰਟੀਫਿਕੇਟ ਜਾਂ ਆਨਲਾਈਨ ਸੁਵਿਧਾਵਾਂ ਲੈਣ ਲਈ ਜਿਹੜੇ ਦਰ-ਦਰ ਧੱਕੇ ਖਾਂਦੇ ਫਿਰਦੇ ਆ, ਔਰ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਦਾਅਵੇ ਕਰਦੀ ਨਹੀਂ ਥੱਕਦੀ ਕਿ ਅਸੀਂ ਲੋਕਾਂ ਨੂੰ ਡੋਰ ਸਟੈਪ ਡਿਲੀਵਰੀ ਹੈ ਜਿਹੜੀ ਦੇ ਰਹੇ ਹਾਂ। ਸੋ ਸਰਪੰਚ ਹਰਭਜਨ ਬੋਨਾ ਦੀ ਗ੍ਰਿਫਤਾਰੀ ਇਸ ਗੱਲ ਦਾ ਬਿਲਕੁਲ ਸਬੂਤ ਹੈ ਕਿ ਸਰਕਾਰ ਹੈ ਜਿਹੜੀ ਉਹ ਲੋਕਾਂ ਨੂੰ ਸੁਵਿਧਾਵਾਂ ਵੀ ਨਹੀਂ ਦੇ ਰਹੀ ਤੇ ਜੇ ਲੋਕ ਮੰਗ ਕਰਦੇ ਆਪਣੇ ਹੱਕ ਦੀ ਤਾਂ ਉਹਨਾਂ ਨੂੰ ਚੱਕ ਕੇ ਜੇਲ੍ਹ ਵੀ ਡੱਕ ਰਹੀ ਹੈ। ਹਾਂਜੀ ਬੋਨਾ ਜੀ, ਤੁਸੀਂ ਅੱਜ ਜੇਲ੍ਹ ਯਾਤਰਾ ਕਰਕੇ ਆਏ ਹੋ ਇੱਕ ਤਰ੍ਹਾਂ ਦੇ ਨਾਲ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਆ ਜਿਨ੍ਹਾਂ ਸੰਗਤਾਂ ਨੇ ਮੇਰੇ ਅੰਦਰ ਬੈਠਣ ਤੇ ਤੇ ਆਪ ਬਾਹਰ ਰਹਿ ਕੇ ਜਿਹੜਾ ਜ਼ੋਰ ਲਾਇਆ, ਔਰ ਪਿੰਡ ਦੇ ਸਮੁੱਚੇ ਪੰਚਾਇਤ ਜਾਂ ਹੋਰ ਜਿਹੜੇ ਸਾਥੀ ਮੇਰਾ ਇੱਥੇ ਪਤਾ ਲੈਣ ਆਏ ਆ, ਔਰ ਬਹੁਤ ਧੰਨਵਾਦੀ ਆ ਮੈਂ ਇਹਨਾਂ ਦਾ। ਤੇ ਦੂਜੀ ਗੱਲ ਇਹ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਸੀਗੀ, ਡੀਸੀ ਮੋਗਾ ਦੀ ਵੀ ਮੈਂ ਇੱਥੇ ਨਾਕਾਮੀ ਗਿਣੂੰਗਾ। ਜਿਹੜੇ ਇਮਾਨਦਾਰ ਡੀਸੀ ਮੋਗਾ ਵਾ, ਉਹਨਾਂ ਨੇ ਵੀ ਆਪਣੀ ਨਾਕਾਮੀ ਨੂੰ ਇੱਥੇ ਜ਼ਾਹਰ ਕੀਤਾ, ਮੈਨੂੰ ਗ੍ਰਿਫਤਾਰ ਕਰਾ ਦਿੱਤਾ, ਮੇਰਾ ਸਰਟੀਫਿਕੇਟ ਨਹੀਂ ਐਸਸੀ ਬਣ ਕੇ ਦਿੱਤਾ, ਜਦੋਂ ਕਿ ਆਨਲਾਈਨ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਹੋਈਆਂ, ਰਸੀਦਾਂ ਮੇਰੇ ਕੋਲੇ ਆ ਸਾਰੇ, ਉਹ ਆਪਣੇ ਜਿਹੜੇ ਕੰਪਿਊਟਰ ਦਾ ਸੁਵਿਧਾ ਸੈਂਟਰ ਦਾ ਸਾਰਾ ਮੇਰੇ ਕੋਲੇ ਡਾਟਾ ਹੈਗਾ ਵਾ, ਪੈਸੇ ਮੈਂ ਸਰਕਾਰੀ ਫੀਸ ਤਾਰੀ ਹੋਈ ਆ, ਫਿਰ ਵੀ ਮੈਨੂੰ ਜਿਹੜਾ ਚੁਕਾ ਦਿੱਤਾ ਗਿਆ, ਮੇਰਾ ਸਰਟੀਫਿਕੇਟ ਨਹੀਂ ਬਣਾ ਕੇ ਗਿਆ ਬਣਾਇਆ ਗਿਆ। ਅੱਜ ਦਾ ਮੈਂ ਸਮਝਦਾ ਕਿ ਜਿਹੜਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਆ, ਇਹ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਤੇ ਪੰਜਾਬ ਸਰਕਾਰ ਵਾਸਤੇ ਕਾਲਾ ਦਿਵਸ ਵਜੋਂ ਆ, ਇਹ ਕਾਲਾ ਦਿਵਸ ਵਾ, ਮੈਂ ਜ਼ਰੂਰ ਪੁਤਲਾ ਫੂਕਣਾ। ਪੁਤਲਾ ਵੀ ਇਸੇ ਸੀਏ ਸਟਾਫ ਦੇ ਵਿੱਚ ਪਿਆ ਵਾ। ਭਗਵੰਤ ਮਾਨ ਸਿਆਂ, ਜਿਹੜੀਆਂ ਗੱਲਾਂ ਤੂੰ ਕਰਦਾ ਫਿਰਦਾ ਵਾ, ਜਾਂ ਤਾਂ ਉਹਨਾਂ ਤੇ ਖਰਾ ਉਤਰਨਾ ਸ਼ੁਰੂ ਹੋ ਜਾ ਤੇ ਨਾ ਸਾਡੇ ਡੀਸੀ ਮੋਗਾ ਵਾਂਗੂ ਬੜਾ ਇਮਾਨਦਾਰ ਬਣ। ਬਹੁਤ ਧੰਨਵਾਦੀ ਆ ਮੈਂ ਸੰਗਤਾਂ ਦਾ ਜਿਨ੍ਹਾਂ ਨੇ ਮੇਰੇ ਪਿੱਛੇ ਖੜ ਕੇ ਜ਼ੋਰ ਲਾਇਆ, ਤੇ ਅੱਗੇ ਵੀ ਮੈਂ ਤਾਂ ਲੜਾਈ ਲੜਦਾ ਰਹੂੰਗਾ ਕਿਉਂਕਿ ਸਿਰ ਤੇ ਕਫਨ ਬੰਨਿਆ। ਇਹ ਮੇਰਾ ਇਕੱਲੇ ਦਾ ਨਹੀਂਗਾ ਮੁੱਦਾ। ਪੰਜ ਮਹੀਨਿਆਂ ਤੋਂ ਜਿਹੜਾ ਜਾਤੀ ਸਰਟੀਫਿਕੇਟ ਨਹੀਂ ਮੈਨੂੰ ਦਿੱਤਾ ਜਾ ਰਿਹਾਗਾ, ਜਿਹੜਾ ਕਿ ਡੀਸੀ ਨੂੰ ਬਿਲਕੁਲ ਸਾਰੀਆਂ ਗੱਲਾਂ ਦਾ ਪਤਾ ਵਾ। ਇਹ ਗਾਂਹ ਵਾਲਾ ਪ੍ਰੋਗਰਾਮ ਵੀ ਜੋ ਹੋਊਗਾ, ਡੀਸੀ ਮੋਗਾ ਆਪ ਉਹਦੇ ਭਲੀ ਭਾਂਤ ਜਾਣੂ ਵੀ ਆ ਤੇ ਸਾਰੀਆਂ ਗੱਲਾਂ ਜੋ ਵੀ ਹੋਣਗੀਆਂ ਮੈਂ ਉਹਦੇ ਤੇ ਆਪਣਾ ਪਹਿਰਾ ਵੀ ਦਊਂਗਾ ਔਰ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਵੀ ਅੱਗੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਛੇਤੀ ਮੁੜਿਆ ਪੈ ਜਾ ਬਾਪੂ ਚਾਹੀਦਾ ਲੈ ਯਾਰ, ਵੇ ਕਮਾਲ ਹੈ।
ਓ ਵਾਹਿਗੁਰੂ।
ਬਾਪੂ ਕਹਿੰਦਾ ਛੇਤੀ ਮੁੜਿਆ।
ਮੈਂ ਕੰਮ ਤੇ ਜਾਣ ਲੱਗਾ ਵਾਂ, ਮੈਂ ਜਾਣਾ, ਮੈਂ ਤੂੰ ਜਾ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਪੰਚ ਹਰਭਜਨ ਸਿੰਘ ਬਹੋਨਾ ਜਿਹੜਾ ਹਮੇਸ਼ਾ ਹੀ ਲੋਕ ਹਿੱਤਾਂ ਲਈ ਲੜਦਾ ਰਿਹਾ, ਅੱਜ ਵੀ ਇਹਨੇ ਲੋਕ ਹਿੱਤਾਂ ਦੀ ਖਾਤਰ ਇੱਕ ਸੰਘਰਸ਼ ਦਾ ਜੋ ਐਲਾਨ ਕੀਤਾ ਸੀ ਪੰਦਰਾਂ ਅਗਸਤ ਨੂੰ ਕਿ ਜੋ ਸੁਵਿਧਾ ਕੇਂਦਰ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਹੈ, ਭਗਵੰਤ ਮਾਨ ਸਰਕਾਰ ਇੱਕ ਪਾਸੇ ਐਲਾਨ ਕਰ ਰਹੀ ਹੈ ਕਿ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਸੁਵਿਧਾਵਾਂ ਦੇਵਾਂਗੇ, ਤੇ ਇਹਨਾਂ ਵੱਲੋਂ ਪੰਜ ਮਹੀਨੇ ਹੋ ਗਏ ਸੀ ਆਪਣਾ ਐਸਸੀ ਸਰਟੀਫਿਕੇਟ ਜਿਹੜਾ ਅਪਲਾਈ ਕੀਤੇ ਨੂੰ, ਤੇ ਉਹ ਹਲੇ ਤੱਕ ਨਹੀਂ ਬਣਿਆ। ਔਰ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਇਹ ਅਫਸਰਾਂ ਨੂੰ ਮਿਲ ਕੇ ਇਹ ਗੱਲ ਕਹਿ ਰਿਹਾ ਸੀਗਾ ਕਿ ਜੇਕਰ ਮੇਰਾ ਸਰਟੀਫਿਕੇਟ ਨਾ ਬਣਿਆ ਤਾਂ ਮੈਂ ਪੰਦਰਾਂ ਅਗਸਤ ਨੂੰ ਪੰਜਾਬ ਸਰਕਾਰ ਦਾ ਪੁਤਲਾ ਫੂਕੂੰ। ਫੇਰ ਵੀ ਜਿਹੜਾ ਪ੍ਰਸ਼ਾਸਨ ਨੇ ਇਹਨੂੰ ਗੰਭੀਰਤਾ ਨਾਲ ਨਹੀਂ ਲਿਆ, ਤੇ ਅੱਜ ਜਦੋਂ ਇਹ ਪੁਤਲਾ ਫੂਕਣ ਲਈ ਜਾ ਰਿਹਾ ਸੀ ਘਰੋਂ ਤਾਂ ਰਸਤੇ ਦੇ ਵਿੱਚ ਹੀ ਜਿਹੜਾ ਹੈਗਾ ਸੀ ਸੀਆਈਏ ਸਟਾਫ ਨੇ ਇਹਨਾਂ ਨੂੰ ਚੱਕ ਲਿਆ ਤੇ ਸੀਆਈਏ ਸਟਾਫ ਮਹਿਣੇ ਲੈ ਗਏ। ਔਰ ਉਦੋਂ ਦੀ ਅਸੀਂ ਇਹਨਾਂ ਦੀ ਭਾਲ ਦੇ ਵਿੱਚ ਲੱਗੇ ਸੀ। ਪੁਲਿਸ ਐਡੀ ਨਿਕੰਮੀ ਕਿ ਇਹਨਾਂ ਨੇ ਸਾਨੂੰ ਇਹ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਕਿ ਬੰਦਾ ਕਿੱਥੇ ਆ। ਅਸੀਂ ਮੋਗੇ ਦੇ ਦੋਨੇ ਥਾਣੇ, ਮਹਿਣਾ ਥਾਣਾ, ਸਦਰ ਥਾਣਾ, ਹਰ ਇੱਕ ਜਗ੍ਹਾ ਤੇ ਪਤਾ ਕੀਤਾ ਪਰ ਸਾਨੂੰ ਪਤਾ ਨਹੀਂ ਲੱਗਿਆ। ਸੋ ਉਸ ਤੋਂ ਬਾਅਦ ਜਦੋਂ ਅਸੀਂ ਐਕਸ਼ਨ ਦਾ ਐਲਾਨ ਕਰਤਾ ਔਰ ਲੱਖਾ ਸਿਧਾਣਾ ਨੇ ਐਲਾਨ ਕਰਤਾ ਕਿ ਸ਼ਾਮ ਨੂੰ ਪੰਜ ਵਜੇ ਮੈਂ ਮੋਗੇ ਪਹੁੰਚ ਰਿਹਾ, ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਫਿਰ ਸਾਨੂੰ ਫੋਨ ਕਰ ਕਰਕੇ ਸੱਦਣ ਲੱਗ ਪਏ ਵੀ ਆ ਕੇ ਆਪਦਾ ਬੰਦਾ ਲੈ ਜਾਓ। ਤੇ ਹੁਣ ਅਸੀਂ ਜਿਹੜਾ ਹੈਗਾ ਪੂਰੇ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਸੀਆਈਏ ਸਟਾਫ ਤੋਂ ਲੈ ਕੇ ਆਏ ਆ ਔਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ ਬਾਈ, ਔਰ ਇਹਨਾਂ ਦਾ ਪਰਿਵਾਰ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਇਸ ਤਰ੍ਹਾਂ ਦੇ ਬੰਦੇ ਜਿਹੜੇ ਸੰਘਰਸ਼ੀ ਬੰਦੇ ਆ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਸੋਹਣੇ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਲੋਕਾਂ ਨੇ ਇਸ ਇਹਦੇ ਵਿੱਚ ਸਹਿਯੋਗ ਦਿੱਤਾ ਬਾਈ ਹਰਭਜਨ ਭੋਨੇ ਨੂੰ ਬਾਹਰ ਲੈ ਕੇ ਆਉਣ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਐਪੀਸੋਡ ਹੋਇਆ ਵਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ, ਸਤਿਕਾਰਯੋਗ ਵੀਰੋ, ਮੇਰਾ ਇੱਕ ਸਰਟੀਫਿਕੇਟ ਦਾ ਜਿਹੜਾ ਪੰਜ ਮਹੀਨਿਆਂ ਤੋਂ ਰੌਲਾ ਚੱਲਦਾ ਆ ਰਿਹਾ, ਜਾਤੀ ਸਰਟੀਫਿਕੇਟ ਬਣਾਉਣਾ ਦਿੱਤਾ ਸੀਗਾ ਔਰ ਉਹ ਪੰਜਾਬ ਸਰਕਾਰ ਨੇ ਆਨਲਾਈਨ ਸਿਸਟਮ ਕੀਤਾ ਸੀ, ਜਿਹਦੀਆਂ ਮੇਰੇ ਕੋਲ ਰਸੀਦਾਂ ਵਾ ਔਰ ਰਸੀਦ ਦੇ ਮੁਤਾਬਕ ਮੈਂ ਸੁਵਿਧਾ ਸੈਂਟਰ ਡੀਸੀ ਮੋਗਾ ਤੋਂ ਵਾਰ-ਵਾਰ ਪੁੱਛਦਾ ਰਿਹਾ ਕਿ ਮੇਰਾ ਜਾਤੀ ਸਰਟੀਫਿਕੇਟ ਮੈਨੂੰ ਮਾਰਚ ਮਹੀਨੇ ਦਾ ਦਿੱਤਾ ਹੋਇਆ ਦਿੱਤਾ ਜਾਵੇ। ਮੈਨੂੰ ਉਹਦੇ ਤੇ ਕੋਈ ਵੀ ਜਿਹੜਾ ਤਸੱਲੀ ਬਖਸ਼ ਜਵਾਬ ਨਾ ਮਿਲਿਆ। ਉਹ ਕਿਤੇ ਕਹਿ ਦਿੰਦੇ ਆ ਤਹਿਸੀਲਦਾਰ ਦਫ਼ਤਰ ਗਿਆ ਹੋਇਆ, ਕਿਤੇ ਕਹਿ ਦਿੰਦੇ ਕਿਤੇ ਪਿਆ ਵਾ, ਕਿਤੇ ਕਹਿ ਦਿੰਦੇ ਤਹਿਸੀਲਦਾਰ ਸਾਹਿਬ ਇੱਥੇ ਆਏ ਹੈ ਨਹੀਂ ਗੇ। ਉਹਨਾਂ ਦੇ ਨਾਲ ਇਕੱਲਾ ਮੇਰੇ ਹੀ ਸਰਟੀਫਿਕੇਟ ਦੇ ਨਾਲ ਜਾਤੀ ਵਿਤਕਰਾ ਕੀਤਾ ਗਿਆ। ਇਹਦੇ ਨਾਲ ਹੀ ਮੈਂ ਫਿਰ ਪਿਛਲੇ ਲਗਭਗ ਪੱਚੀ ਜੁਲਾਈ ਤੋਂ ਐਲਾਨ ਕਰ ਦਿੱਤਾ ਸੀ ਕਿ ਮੈਂ ਜਿਹੜਾ ਪੰਦਰਾਂ ਅਗਸਤ ਨੂੰ ਆਪਣਾ ਜਿਹੜਾ ਪੰਜਾਬ ਸਰਕਾਰ ਦਾ ਝੰਡਾ ਚੜ੍ਹਨ ਸਮੇਂ ਪੁਤਲਾ ਫੂਕਾਂਗਾ। ਪੰਜਾਬ ਭਗਵੰਤ ਮਾਨ ਦੀ ਪੰਜਾਬ ਸਰਕਾਰ ਜਿਹੜੀ ਬਣੀ ਹੋਈ ਹੈ, ਜਿਨ੍ਹਾਂ ਨੇ ਆਨਲਾਈਨ ਸਿਸਟਮ ਨੂੰ ਜਾਰੀ ਕੀਤਾ ਸੀ ਤੇ ਮਾਨਯੋਗ ਸਾਡੇ ਮੋਗਾ ਦੇ ਇਮਾਨਦਾਰ ਡੀਸੀ ਜਿਹੜੇ ਸੀਗੇ, ਉਹ ਕਿਸੇ ਦੇ ਘਰ ਵੀ ਉਸ ਦਿਨ ਗਏ ਸੀਗੇ ਵੀ ਅਸੀਂ ਆਪਣਾ ਆਹ ਸਰਟੀਫਿਕੇਟ, ਮੈਰਿਜ ਦਾ ਸਰਟੀਫਿਕੇਟ ਜਾਰੀ ਕਰਦੇ ਹਾਂ, ਇਹ ਪੰਜਾਬ ਸਰਕਾਰ ਦੀਆਂ ਸੁਵਿਧਾਵਾਂ ਵਾ ਜਿਹੜੀਆਂ ਘਰ ਘਰ ਮਿਲਣਗੀਆਂ। ਮੇਰੇ ਕੋਲੇ ਰਸੀਦਾਂ ਵਾ, ਇਹ ਆ ਜਿਹੜੀ ਆ ਰਸੀਦ ਮੈਂ ਉੱਥੇ ਫੀਸ ਜਮ੍ਹਾਂ ਕਰਾਈ ਆ ਆਨਲਾਈਨ ਸਿਸਟਮ ਦੇ ਅਧੀਨ, ਔਰ ਇਹ ਰਸੀਦ ਮੇਰੀ ਜਿਹੜੀ ਆ ਸੁਵਿਧਾ ਸੈਂਟਰ ਮੋਗਾ ਦੀ ਆ। ਮੁੜ ਕੇ ਇਹਨਾਂ ਨੇ ਬਲੇਮ ਲਾਇਆ ਕਿ ਪਟਵਾਰੀ ਰਿਪੋਰਟ ਨਹੀਂ ਕਰਦਾ, ਤੁਸੀਂ ਆਹ ਫਾਰਮ ਤੇ ਪਟਵਾਰੀ ਦੀ ਰਿਪੋਰਟ ਕਰਾ ਲਿਓ। ਜਦੋਂ ਮੈਂ ਪਟਵਾਰੀ ਕੋਲੇ ਗਿਆ ਵਾਂ ਰਿਪੋਰਟ ਕਰਾਉਣ ਦੀ ਖਾਤਰ, ਤਾਂ ਪਟਵਾਰੀ ਸਾਹਿਬ ਕਹਿੰਦੇ ਬਾਈ ਜੀ ਜੇ ਮੇਰੇ ਕੋਲੇ ਆਨਲਾਈਨ ਆਊਗਾ ਤਾਂ ਮੈਂ ਕੁਛ ਇਹਦੇ ਤੇ ਕਰੂੰਗਾ, ਤੁਹਾਡੇ ਮੈਂ ਇਹਦੇ ਤੇ ਸਾਈਨ ਨਹੀਂ ਕਰ ਸਕਦਾ ਜੀ। ਉਸ ਤੋਂ ਬਾਅਦ ਫੇਰ ਮੈਨੂੰ ਇਹਨਾਂ ਨੇ ਪੂਰੀ ਤਰ੍ਹਾਂ ਜਿਹੜਾ ਵਾ ਇੱਧਰ ਉੱਧਰ ਭਜਾਈ ਰੱਖਿਆ। ਔਰ ਅੱਜ ਜਦੋਂ ਪੰਦਰਾਂ ਅਗਸਤ ਨੂੰ ਮੈਂ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਜਾ ਰਿਹਾ ਸੀਗਾ, ਪੰਜਾਬ ਸਰਕਾਰ ਦੀ ਨਲਾਇਕੀ ਲੁਕਾਉਣ ਦੀ ਖਾਤਰ ਮੋਗਾ ਦੇ ਮਾਨਯੋਗ ਡੀਸੀ ਜਿਹੜੇ ਇਮਾਨਦਾਰ ਆ, ਉਹਨਾਂ ਨੇ ਮੈਨੂੰ ਹੀ ਪੁਲਿਸ ਨੂੰ ਚੁਕਾ ਦਿੱਤਾ। ਇਹ ਨਹੀਂ ਗਾ ਕਿ ਮੇਰਾ ਪੰਜ ਮਹੀਨਿਆਂ ਦਾ ਜਿਹੜਾ ਸਰਟੀਫਿਕੇਟ ਕਿੱਥੇ ਰੁਕਿਆ ਵਾ, ਉਹ ਸਰਟੀਫਿਕੇਟ ਬਣਾ ਕੇ ਦੇਣਾ ਚਾਹੀਦਾ ਸੀਗਾ। ਸਰਟੀਫਿਕੇਟ ਨਹੀਂ ਮੇਰਾ ਦਿੱਤਾ ਮੇਰੇ ਹੱਥ ਦੇ ਵਿੱਚ, ਉਲਟਾ ਮੈਨੂੰ ਅੱਜ ਪੁਲਿਸ ਤੋਂ ਚੁਕਵਾ ਦਿੱਤਾ, ਜਿਹੜਾ ਮੈਂ ਪੰਜਾਬ ਸਰਕਾਰ ਦਾ ਪੁਤਲਾ ਬਣਾਇਆ ਸੀ, ਉਹ ਸੀਏ ਸਟਾਫ ਮੋਗਾ ਦੇ ਵਿੱਚ ਮੈਨੂੰ ਜਿਹੜਾ ਚਾਰ ਪੰਜ ਘੰਟੇ ਉੱਥੇ ਰੱਖਿਆ ਗਿਆ ਔਰ ਆਪਣੀ ਨਲਾਇਕੀ ਨੂੰ, ਪੰਜਾਬ ਸਰਕਾਰ ਦੀ ਨਲਾਇਕੀ ਨੂੰ, ਜ਼ਿਲ੍ਹਾ ਪ੍ਰਸ਼ਾਸਨ ਦੀ ਨਲਾਇਕੀ ਨੂੰ ਲੁਕਾਉਣ ਦੀ ਖਾਤਰ ਜਿਹੜਾ ਇਸ ਤਰ੍ਹਾਂ ਕਰਦੇ ਆ। ਮੈਂ ਜੇ ਇਸ ਤਰ੍ਹਾਂ ਦਾ ਜਲੀਲ ਹੋ ਰਿਹਾ ਤੇ ਹੋਰ ਪਤਾ ਨਹੀਂ ਕਿੰਨੇ ਕੁ ਗਰੀਬ ਲੋਕ ਵੀ ਇਸ ਵਿਸ਼ੇ ਤੇ ਸਰਟੀਫਿਕੇਟ ਦੇ ਸਰਟੀਫਿਕੇਟ ਬਣਵਾਉਣ ਦੇ ਵਿਸ਼ੇ ਤੇ ਜਲੀਲ ਹੁੰਦੇ ਹੋਣਗੇ। ਤੇ ਮੈਂ ਧੰਨਵਾਦੀ ਹਾਂ ਅੱਜ ਜਿਹੜੇ ਬਾਈ ਲੱਖਾ ਸਿਧਾਣਾ ਜੀ, ਜਿਨ੍ਹਾਂ ਨੇ ਮੋਗਾ ਦੇ ਪ੍ਰਸ਼ਾਸਨ ਨੂੰ ਪੰਜ ਵਜੇ ਦਾ ਟਾਈਮ ਦੇ ਕੇ ਚੈਲੰਜ ਕੀਤਾ ਸੀ ਕਿ ਜੇ ਸਰਪੰਚ ਹਰਭਜਨ ਸਿੰਘ ਬਹੋਨਾ ਨੂੰ ਨਾ ਛੱਡਿਆ ਤੇ ਅਸੀਂ ਮੋਗਾ ਦੇ ਵਿੱਚ ਵੱਡੀ ਪੱਧਰ ਤੇ ਲਾਮਬੰਦ ਹੋਵਾਂਗੇ। ਔਰ ਫਿਰ ਉਸ ਤੋਂ ਬਾਅਦ ਐਸਐਸਪੀ ਦਫ਼ਤਰ ਮੋਗਾ ਨੇ ਜਿਹੜਾ ਮਹਿਣਾ ਥਾਣੇ ਨੂੰ ਫੋਨ ਕੀਤਾ ਤੇ ਮੈਨੂੰ ਮਹਿੰਦਰਪਾਲ ਲੂੰਬਾ ਜੀ ਤੇ ਹੋਰ ਮੇਰੇ ਨਗਰ ਦੀ ਪੰਚਾਇਤ ਜਿਹੜੀ ਆ ਥਾਣਾ ਮਹਿਣਾ ਦੇ ਵਿੱਚੋਂ ਸੀਐਸ ਸਟਾਫ ਦੇ ਵਿੱਚੋਂ ਲੈ ਕੇ ਆਏ ਆ। ਤੇ ਮੈਂ ਧੰਨਵਾਦੀ ਆ ਉਹਨਾਂ ਸੰਗਤਾਂ ਦਾ ਵੀ ਜਿਨ੍ਹਾਂ ਨੇ ਮੇਰੇ ਨਾਲ ਹਮਦਰਦੀ ਪ੍ਰਗਟ ਕੀਤੀ ਆ ਤੇ ਹਮਦਰਦੀ ਜਤਾਈ ਆ। ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮੈਂ ਸਮਝਦਾ ਇੱਥੇ ਨਲਾਇਕੀ ਹੈ ਤੇ ਪੰਜਾਬ ਸਰਕਾਰ ਤਾਂ ਬਿਲਕੁਲ ਹੀ ਆਨਲਾਈਨ ਸਿਸਟਮ ਦੇ ਵਿੱਚ ਫੇਲ ਹੋਈ ਆ। ਭਗਵੰਤ ਮਾਨ ਨੂੰ ਗੱਲ ਉਨੀ ਕੁ ਕਰਨੀ ਚਾਹੀਦੀ ਜਿੰਨੀ ਕੁ ਉਹ ਕਰ ਸਕੇ, ਗੱਪਾਂ ਵਾਲੀਆਂ ਵੱਡੀਆਂ ਮਾਰਦਾ ਜਿਹੜਾ ਕਿ ਸਾਡੇ ਪੰਜਾਬ ਦੇ ਅਫਸਰਾਂ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਇੱਕ ਲੜਾਈ ਦਾ ਜਰੀਆ ਬਣਦਾ ਜਾਂਦਾ। ਦੇਖੋ, ਭਗਵੰਤ ਮਾਨ ਦੀ ਇਹ ਨਲਾਇਕੀ ਸੀਗੀ ਜਿਹੜੀ ਆਨਲਾਈਨ ਸਿਸਟਮ ਚਲਾਉਣਾ, ਤੇ ਉਸ ਤੋਂ ਅੱਗੇ ਜਿਹੜਾ ਲੜਾਈ ਮੇਰੀ ਹੁਣ ਅਫਸਰਾਂ ਦੇ ਨਾਲ, ਪੁਲਿਸ ਦੇ ਨਾਲ ਬਣ ਗਈ ਆ। ਮੈਂ ਅਫਸਰ ਸਾਹਿਬਾਨਾਂ ਤੋਂ ਵੀ ਮਾਫੀ ਚਾਹੁੰਦਾ, ਕਿਉਂਕਿ ਸਰਕਾਰ ਜਿਹੜੀ ਆ ਪੰਜ ਸਾਲਾਂ ਵਾਸਤੇ ਹੁੰਦੀ ਆ, ਤੁਸੀਂ ਲੰਬਾ ਸਮਾਂ ਜਿਹੜਾ ਤੀਹ ਪੈਂਤੀ ਸਾਲ ਦੀ ਸਰਵਿਸ ਕਰਨੀ ਹੁੰਦੀ ਹੈ, ਲੋਕਾਂ ਦੇ ਵਿੱਚ ਬਣੇ ਰਹਿਣਾ ਹੁੰਦਾ। ਤੁਹਾਡੇ ਨਾਲ ਮੇਰਾ ਕਦੇ ਵੀ ਇਸ ਤਰ੍ਹਾਂ ਵਿਵਹਾਰ ਨਹੀਂ ਰਹਿੰਦਾ ਗਾ ਕਿ ਮੈਂ ਤੁਹਾਡੀ ਸ਼ਾਨ ਦੇ ਖਿਲਾਫ ਬੋਲਾਂ ਜਾਂ ਮੈਂ ਕੁਝ ਹੋਰ ਕਰਾਂ, ਪਰ ਜਦੋਂ ਤੁਸੀਂ ਗੱਲ ਨੂੰ ਸਹੀ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਵੀ ਕੰਮ ਕਰਨਾ ਨਹੀਂ ਚਾਹੁੰਦੇ ਤੇ ਉੱਥੇ ਪਰ ਮੇਰਾ ਵੀ ਬਣ ਜਾਂਦਾ ਕਿ ਮੈਂ ਲੋਕਾਂ ਦੇ ਹਿੱਤਾਂ ਦੀ ਖਾਤਰ ਲੜਦਾ ਫਿਰਦਾ, ਮੈਂ ਕੋਈ ਕਿਸੇ ਤੋਂ ਰਿਸ਼ਵਤਖੋਰੀ ਨਹੀਂ ਲੈਂਦਾ, ਮੈਂ ਕੋਈ ਹੋਰ ਨਹੀਂ ਕਰਦਾ, ਜਦੋਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਰਿਸ਼ਵਤ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਅੱਜ ਵੀ ਹੋ ਰਿਹਾ ਗਾ। ਇਸ ਕਰਕੇ ਮੈਂ ਸਾਰੇ ਵੀਰਾਂ ਦਾ ਧੰਨਵਾਦੀ ਜਿਨ੍ਹਾਂ ਨੇ ਮੇਰੇ ਨਾਲ ਹਮਦਰਦੀ ਜਤਾਈ ਆ ਤੇ ਮੋਗਾ ਦੇ ਮਾਨਯੋਗ ਇਮਾਨਦਾਰ ਡੀਸੀ ਸਾਹਿਬ ਦਾ ਇਸ ਗੱਲ ਤੇ ਧੰਨਵਾਦ ਕਰਦਾ ਕਿ ਪੰਦਰਾਂ ਅਗਸਤ ਦਾ ਜਿਹੜਾ ਉਹਨਾਂ ਨੇ ਝੰਡਾ ਝੁਲਾਇਆ ਵਾ ਔਰ ਝੰਡਾ ਝੁਲਾਉਣ ਦੇ ਨਾਲ ਨਾਲ ਮੈਨੂੰ ਗ੍ਰਿਫਤਾਰ ਕਰਾਇਆ ਤੇ ਮੈਨੂੰ ਸਾਥੀਆਂ ਦਾ ਸਹਿਯੋਗ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।